ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸਭ ਤੋਂ ਸੌਖੀ ਰੈਸਪੀ। ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਜੀ ਆਲੂ। ਇਹ ਰੈਸਪੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ, ਝਟਪਟ ਬਣ ਜਾਂਦੀ ਹੈ ਜੀ। ਬੱਚਿਆਂ ਦੇ ਟਿਫਨ ਵਿੱਚ ਪਾਉਣ ਦੇ ਲਈ ਆਪਾਂ ਨੇ ਬਣਾਉਣੀ ਹੋਵੇ ਤਾਂ ਵੀ ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਅਗਰ ਆਪਾਂ ਨੂੰ ਵੀ ਭੁੱਖ ਲੱਗੀ ਹੈ, ਆਪਾਂ ਨੇ ਜਲਦੀ ਜਲਦੀ ਵਿੱਚ ਕੁਛ ਬਣਾਉਣਾ ਹੈ, ਤਾਂ ਤੁਸੀਂ ਵੀ ਇਹ ਜਿਹੜੀ ਰੈਸਪੀ ਹੈ ਬਣਾ ਕੇ ਖਾ ਸਕਦੇ ਹੋ। ਵੈਸੇ ਤਾਂ ਤਕਰੀਬਨ ਇਹ ਜਿਹੜੀ ਸਬਜ਼ੀ ਹੈ ਸਾਰੀਆਂ ਭੈਣਾਂ ਨੂੰ ਬਣਾਉਣੀ ਆਉਂਦੀ ਆ, ਤੇ ਆਪਾਂ ਬਣਾਉਣ ਲੱਗੇ ਸੀ, ਮੈਂ ਸੋਚਿਆ ਚਲੋ ਆਪਾਂ ਰੈਸਪੀ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਇੱਥੇ ਆਪਾਂ ਨੇ ਛੇ ਲਏ ਨੇ ਜੀ ਆਲੂ। ਆਲੂ ਆਪਾਂ ਨੇ ਇਸ ਤਰ੍ਹਾਂ ਕੱਟ ਲਏ ਆ, ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਧੋ ਲਵਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਨੇ ਆਲੂ ਚੰਗੀ ਤਰ੍ਹਾਂ ਦੇ ਨਾਲ ਧੋ ਲਏ ਆ ਤੇ ਆਪਾਂ ਨੇ ਤਿੰਨ ਚਾਰ ਹਰੀਆਂ ਮਿਰਚਾਂ ਵੀ ਇਸ ਤਰੀਕੇ ਦੇ ਨਾਲ ਪੀਸ ਲਈਆਂ ਨੇ। ਇੱਥੇ ਆਪਾਂ ਨੇ ਰੱਖੀ ਹੈ ਜੀ ਗੈਸ ਦੇ ਉੱਤੇ ਲੋਹੇ ਦੀ ਕੜਾਹੀ। ਇਹਦੇ ਵਿੱਚ ਪਾਵਾਂਗੇ ਆਪਾਂ ਦੋ ਕੁ ਚਮਚ ਸਰ੍ਹੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ ਜੀ। ਹਾਂਜੀ, ਇੱਥੇ ਦੇਖੋ ਤੇਲ ਚੰਗੀ ਤਰ੍ਹਾਂ ਦੇ ਨਾਲ ਗਰਮ ਹੋ ਗਿਆ। ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਜੀਰਾ। ਸੇਕ ਆਪਾਂ ਘੱਟ ਕਰ ਲਾਂਗੇ। ਜੀਰਾ ਚਟਕ ਗਿਆ ਹੈ ਜੀ, ਨਾਲ ਹੀ ਆਪਾਂ ਹੁਣ ਆਲੂ ਪਾ ਦੇਵਾਂਗੇ। ਹਾਂਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਲੋਹੇ ਦੀ ਕੜਾਹੀ ਵਿੱਚ ਨਾ ਇਹ ਸਬਜ਼ੀ ਬਣਾਉਣ ਦਾ ਫਾਇਦਾ ਹੋ ਜਾਂਦਾ ਹੈ, ਆਲੂ ਜਿਹੜੇ ਨਾ ਨੀਚੇ ਚਿਪਕਦੇ ਨਹੀਂ ਹੈਗੇ, ਚੰਗੀ ਤਰ੍ਹਾਂ ਦੇ ਨਾਲ ਫਰਾਈ ਹੋ ਜਾਂਦੇ ਆ। ਤੁਸੀਂ ਅਕਸਰ ਦੇਖਿਆ ਹੋਊਗਾ ਸਟੀਲ ਦੀ ਜਾਂ ਐਲੂਮੀਨੀਅਮ ਦੀ ਕੜਾਹੀ ਦੇ ਵਿੱਚ ਨਾ ਹਮੇਸ਼ਾ ਸੁੱਕੀ ਸਬਜ਼ੀ ਜਿਹੜੀ ਨੀਚੇ ਲੱਗ ਜਾਂਦੀ ਆ। ਲੋਹੇ ਦੀ ਕੜਾਹੀ 'ਚ ਤੁਸੀਂ ਬਣਾ ਕੇ ਦੇਖਣਾ ਜੀ, ਕਦੇ ਵੀ ਆਲੂ ਜਾਂ ਸੁੱਕੀ ਸਬਜ਼ੀ ਕੋਈ ਵੀ ਮਤਲਬ ਥੱਲੇ ਨਹੀਂ ਲੱਗਦੀ, ਤੇ ਇਹਦੇ 'ਚ ਇਹ ਫਾਇਦਾ ਹੋ ਜਾਂਦਾ ਏ। ਤੇ ਨਾ ਆਪਣੀ ਵੀਡੀਓ ਕਈ ਦਿਨ ਬਾਅਦ ਆ ਰਹੀ ਹੈ ਜੀ, ਤੇ ਸਿਹਤ ਬਿਲਕੁਲ ਵੀ ਠੀਕ ਨਹੀਂ ਸੀ, ਟਾਈਫਾਇਡ ਵਗੈਰਾ ਸੀਗਾ ਜੀ, ਤੇ ਬਹੁਤ ਹੀ ਬੁਰੀ ਹਾਲਤ ਸੀਗੀ, ਇਸ ਕਰਕੇ ਬਹੁਤ ਜ਼ਿਆਦਾ ਗੈਪ ਪੈ ਗਿਆ। ਤੇ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਪਿਆਰ ਦੇਣਾ ਜੀ। ਹੁਣ ਆਪਾਂ ਸੇਕ ਜਿਹੜਾ ਇੱਥੇ ਫੁੱਲ ਕਰ ਲਾਂਗੇ, ਮਤਲਬ ਮੀਡੀਅਮ ਤੋਂ ਥੋੜ੍ਹਾ ਜਿਹਾ ਵੱਧ ਕਰ ਲਾਂਗੇ। ਇੱਥੇ ਆਪਾਂ ਹੁਣ ਇਹਨਾਂ ਨੂੰ ਆਲੂਆਂ ਨੂੰ ਨਾ ਫਰਾਈ ਕਰਾਂਗੇ। ਇਸ ਸਬਜ਼ੀ ਨੂੰ ਨਾ ਚਾਹੇ ਬਾਰਾਂ ਮਹੀਨੇ ਤੀਹ ਦਿਨ ਖਾਈ ਜਾਓ, ਕਦੇ ਵੀ ਮਨ ਨਹੀਂ ਅੱਕਦਾ। ਸਾਡੇ ਬੱਚੇ ਹਰ ਰੋਜ਼ ਇਹੀ ਸਬਜ਼ੀ ਖਾਣ ਦੀ ਜਿੱਦ ਕਰਦੇ ਆ ਜੀ। ਹਰ ਰੋਜ਼ ਦੇਈ ਜਾਓ ਚਾਹੇ ਉਹਨਾਂ ਨੂੰ ਇਹ ਸਬਜ਼ੀ, ਕਦੇ ਵੀ ਨਹੀਂ ਅੱਕਦੇ ਹੈਗੇ। ਇੰਨੀ ਜ਼ਿਆਦਾ ਪਸੰਦ ਹੈ ਸਾਡੇ ਬੱਚਿਆਂ ਨੂੰ। ਵੈਸੇ ਤਕਰੀਬਨ ਇਹ ਸਾਰੇ ਘਰਾਂ ਦੇ ਵਿੱਚ ਹੀ ਹੈ ਜੀ, ਸਾਰਿਆਂ ਨੂੰ ਇਹ ਸਬਜ਼ੀ ਜਿਹੜੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੁੰਦੀ ਹੈ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ। ਜੇਕਰ ਬੱਚੇ ਕੋਈ ਸਬਜ਼ੀ ਬਣੀ ਹੋਈ ਨਹੀਂ ਖਾਂਦੇ ਤਾਂ ਝਟਪਟ ਉਹਨਾਂ ਲਈ ਆਪਾਂ ਇਹ ਆਲੂ ਦੀ ਸਬਜ਼ੀ ਬਣਾ ਕੇ ਰੱਖ ਸਕਦੇ ਆ, ਦੇ ਸਕਦੇ ਉਹਨਾਂ ਨੂੰ ਖਾਣ ਦੇ ਲਈ। ਬਹੁਤ ਖੁਸ਼ ਹੋ ਕੇ ਰੱਜ ਕੇ ਰੋਟੀ ਖਾਂਦੇ ਨੇ ਜੀ।
ਹਾਂਜੀ, ਇੱਥੇ ਦੇਖੋ ਤਿੰਨ ਚਾਰ ਮਿੰਟ ਹੋ ਗਏ ਆਲੂਆਂ ਨੂੰ ਪੱਕਦੇ ਹੋਏ। ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦਾਂਗੇ। ਤੁਸੀਂ ਚਾਹੋ ਕੱਟ ਕੇ ਵੀ ਪਾ ਸਕਦੇ ਹੋ, ਚਾਹੋ ਤੁਸੀਂ ਆਹ ਪੀਸ ਕੇ ਵੀ ਪਾ ਸਕਦੇ ਹੋ, ਠੀਕ ਹੈ ਜੀ, ਤੁਹਾਡੀ ਆਪਣੀ ਮਰਜ਼ੀ। ਤੁਸੀਂ ਹਰੀ ਮਿਰਚ ਦੀ ਥਾਂ ਤੇ ਲਾਲ ਮਿਰਚ ਵੀ ਪਾ ਸਕਦੇ ਹੋ। ਲੋ ਜੀ, ਹੁਣ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਾਂਗੇ। ਬਹੁਤਾ ਟਾਈਮ ਨਹੀਂ ਲੱਗਦਾ, ਬਹੁਤ ਘੱਟ ਸਮੇਂ ਦੇ ਵਿੱਚ ਇਹ ਆਲੂ ਜਿਹੜੇ ਆ ਫਰਾਈ ਹੋ ਜਾਣੇ ਆ। ਹਾਂਜੀ, ਇੱਥੇ ਦੇਖੋ ਆਪਣੇ ਆਲੂਆਂ ਨੂੰ ਪੱਕਦੇ ਹੋਏ ਛੇ ਮਿੰਟ ਹੋ ਗਏ। ਤੁਸੀਂ ਦੇਖ ਸਕਦੇ ਹੋ ਆਲੂ ਆਪਣੇ ਫਰਾਈ ਹੋਣੇ ਸਟਾਰਟ ਹੋ ਚੁੱਕੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਸੇਕ ਆ ਜਿਹੜਾ ਘੱਟ ਕਰ ਲਾਂਗੇ। ਪਹਿਲਾਂ ਆਪਾਂ ਮੀਡੀਅਮ ਤੋਂ ਥੋੜਾ ਜਿਹਾ ਵੱਧ ਰੱਖਿਆ ਸੀ ਤੇ ਹੁਣ ਆਪਾਂ ਕਰ ਲਿਆ ਘੱਟ। ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਸਵਾਦ ਅਨੁਸਾਰ ਨਮਕ, ਥੋੜਾ ਜਿਹਾ ਪਾ ਲਾਂਗੇ ਆਪਾਂ ਧਨੀਆ ਪਾਊਡਰ, ਥੋੜੀ ਜਿਹੀ ਪਾ ਲਵਾਂਗੇ ਜੀ ਆਪਾਂ ਹਲਦੀ। ਤੁਸੀਂ ਇਹਦੇ ਵਿੱਚ ਲਾਲ ਮਿਰਚ ਵੀ ਐਡ ਕਰ ਸਕਦੇ ਹੋ, ਮਤਲਬ ਕਲਰ ਵਧੀਆ ਆਉਣ ਦੇ ਲਈ, ਪਰ ਆਪਾਂ ਇਹਨੂੰ ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾਇਆ ਹੈ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਇਹਦੇ ਵਿੱਚ ਹਲਦੀ ਜਿਹੜੀ ਹੁਣ ਚੰਗੀ ਤਰ੍ਹਾਂ ਭੁੱਜ ਜੂਗੀ, ਕਿਉਂਕਿ ਆਪਾਂ ਕਿਹੜੇ ਇਹਦੇ ਵਿੱਚ ਪਾਣੀ ਪਾਇਆ ਹੋਇਆ ਹੈ, ਇਹ ਆਪਾਂ ਨੇ ਤੇਲ ਵਿੱਚ ਹੀ ਆਲੂ ਸੁੱਕੇ ਬਣਾਏ ਆ, ਇਹਦੇ ਵਿੱਚ ਹਲਦੀ ਜਿਹੜੀ ਆ ਭੁੱਜ ਜਾਣੀ ਆ। ਹਾਂਜੀ, ਇੱਥੇ ਦੇਖੋ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਿਆ ਇਹ ਹਲਦੀ ਵਗੈਰਾ ਸਾਰੀਆਂ ਚੀਜ਼ਾਂ। ਤੇ ਆਪਾਂ ਆਲੂ ਵੈਸੇ ਦੇਖੋ ਬਣ ਹੀ ਚੁੱਕੇ ਆ ਤਕਰੀਬਨ, ਥੋੜੀ ਜਿਹੀ ਕੱਚ ਆ। ਆਪਾਂ ਨਾ ਆਲੂਆਂ ਨੂੰ ਹੁਣ ਢੱਕ ਦੇਵਾਂਗੇ, ਸਿਰਫ ਦੋ ਜਾਂ ਤਿੰਨ ਮਿੰਟ ਲਈ ਆਪਾਂ ਆਲੂ ਢੱਕਣੇ ਆ। ਤੇ ਇਹਦੇ ਨਾਲ ਕੀ ਹੈ, ਇੱਕ ਤਾਂ ਆਲੂ ਸੌਫਟ ਹੋ ਜੂਗੇ, ਇੱਕ ਹਲਦੀ ਵਗੈਰਾ ਜਿਹੜੀ ਉਹ ਵੀ ਚੰਗੀ ਤਰ੍ਹਾਂ ਦੇ ਨਾਲ ਭੁੱਜ ਜੂਗੀ। ਤੇ ਆਪਾਂ ਹੁਣ ਤੁਹਾਨੂੰ ਬਣੇ ਤੋਂ ਬਾਅਦ ਮਿਲਦੇ ਹਾਂ। ਸੇਕ ਬਿਲਕੁਲ ਘੱਟ ਹੈ ਜੀ। ਹਾਂਜੀ, ਦੋ ਮਿੰਟ ਹੋ ਚੁੱਕੇ ਨੇ ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆਲੂ ਜਿਹੜੇ ਆਪਣੇ ਬਣ ਕੇ ਤਿਆਰ ਹੋਏ ਨੇ। ਇੱਕ ਤਾਂ ਖਾਸ ਗੱਲ ਇਹ ਕਿ ਲੋਹੇ ਦੀ ਕੜਾਹੀ ਦੇ ਵਿੱਚ ਦੇਖੋ ਬਿਲਕੁਲ ਵੀ ਆਲੂ ਜਿਹੜੇ ਚਿਪਕੇ ਨਹੀਂ ਹੈਗੇ। ਨੰਬਰ ਦੋ, ਬਿਲਕੁਲ ਵੀ ਐਕਸਟਰਾ ਆਇਲ ਨਹੀਂ ਹੈਗਾ ਜੀ, ਥੋੜੇ ਜਿਹੇ ਤੇਲ ਦੇ ਵਿੱਚ ਹੀ ਇਸ ਕੜਾਹੀ ਦੇ ਵਿੱਚ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਤੁਸੀਂ ਚਾਹੋ ਇਹ ਸਬਜ਼ੀ ਨੂੰ ਆਲੂ ਪੂਰੀ ਨਾਲ, ਪਰਾਂਠੇ ਨਾਲ, ਰੋਟੀ ਨਾਲ, ਜਿਹਦੇ ਨਾਲ ਤੁਹਾਡਾ ਦਿਲ ਕਰਦਾ ਤੁਸੀਂ ਖਾ ਸਕਦੇ ਹੋ। ਬੱਚਿਆਂ ਦੇ ਟਿਫਨ ਵਿੱਚ ਪਾਓ, ਹਸਬੈਂਡ ਦੇ ਟਿਫਨ ਵਿੱਚ ਪਾਓ, ਸਾਰੇ ਹੀ ਮਤਲਬ ਟਿਫਨ ਨੂੰ ਖਾਲੀ ਕਰਕੇ ਲੈ ਕੇ ਆਣਗੇ, ਬਿਲਕੁਲ ਵੀ ਸਬਜ਼ੀ ਨਹੀਂ ਛੱਡ ਕੇ ਆਣਗੇ। ਇਹ ਸਬਜ਼ੀ ਸਭ ਦੀ ਫੇਵਰੇਟ ਆ ਤੇ ਬਹੁਤ ਹੀ ਵਧੀਆ ਬਣ ਕੇ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ। ਕਿਵੇਂ ਦੀ ਲੱਗੀ ਰੈਸਪੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਣਾ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜੀ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।